ਨੇੜੇ ਕਰੋ ਮਾੜਾ ਜਿਹਾ।
ਉੱਪਰ ਉੱਪਰ ਇਹ ਐਸ ਹਾਂ।
ਉੱਚੇ ਕਰੋ, ਉੱਚੇ ਉੱਚੇ।
ਹਾਂਜੀ, ਕੀ ਨਾਮ?
ਗੁਰਸੇਵਕ ਸਿੰਘ ਜੋਗੀ, ਬਰਨਾਲਾ ਜੀ।
ਹਾਂਜੀ ਜੋਗੀ ਸਾਹਿਬ, ਅੱਜ ਅ, ਤੁਹਾਨੂੰ ਮਤਲਬ ਤੁਸੀਂ ਅ, ਆਪਣੇ ਖਾਲਸਾ ਜੀ ਸਰਦਾਰ ਰਾਜਦੇਵ ਸਿੰਘ ਜੀ ਵਕੀਲ ਸਾਹਿਬ, ਐਡਵੋਕੇਟ ਸਾਹਿਬ ਦਾ ਸਨਮਾਨਿਤ ਕੀਤਾ ਗਿਆ ਕੋਠੀ ਆ ਕੇ, ਤੁਸੀਂ ਅ, ਕੀ ਕਹਿਣਾ ਚਾਹੁੰਦੇ ਹੋ?
ਇਹ ਗੱਲ ਹੈ ਜੀ, ਸਨਮਾਨ ਵੀ ਉਹ ਸ਼ਖਸੀਅਤਾਂ ਦਾ ਕਰਿਆ ਜਾਂਦਾ ਹੈ ਜਿਹੜੀਆਂ ਕੌਮ ਖਾਤਰ ਜਾਂ ਗਰੀਬ ਖਾਤਰ, ਦੁਖੀਏ ਖਾਤਰ ਖੜ੍ਹਨ, ਕਿਉਂਕਿ ਹਰੇਕ ਇਨਸਾਨ ਦਾ ਸਨਮਾਨ ਨਹੀਂ ਕੀਤਾ ਜਾਂਦਾ। ਦੋ ਹਜ਼ਾਰ ਦਸ ਦੇ ਵਿੱਚ ਅਸੀਂ ਇੱਕ ਫਿਲਮ ਕਰੀ ਸੀਗੀ ਪਖੰਡੀ ਗੁਰੂ। ਉਹ ਸੱਚੇ ਸੌਦੇ ਵਾਲਾ ਜਿਹੜਾ ਝੂਠੇ ਸੌਦੇ ਵਾਲਾ, ਜੋ ਜੋ ਇਹਨੇ ਕਰਤੂਤਾਂ ਕਰੀਆਂ, ਛਤਰਪਤੀ ਮਾਰਿਆ ਜਾਂ ਕੁੜੀਆਂ ਨਾਲ ਬਲਾਤਕਾਰ ਕਰਿਆ ਜਾਂ ਡੇਰੇ 'ਚ ਕੀ ਕੁਝ ਹੋ ਰਿਹਾ ਜਾਂ ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ ਜਾਂ ਕਈ ਗਰੀਬ ਲੋਕ ਉੱਥੇ ਹੀ ਮਾਰ ਕੇ ਖਪਾ ਦਿੱਤੇ ਜਾਂਦੇ ਆ ਡੇਰੇ 'ਚ, ਉਹਦੀ ਅਸਲੀਅਤ ਸੀ ਜਿਹੜੀ ਉਹਨੂੰ ਸਪਸ਼ਟ ਫਿਲਮ ਦੇ ਰੂਪ 'ਚ ਦਿਖਾਇਆ ਗਿਆ ਸੀ। ਅਤੇ ਇਹਨਾਂ ਦੇ ਬੜੀਆਂ ਢਿੱਡਾਂ 'ਚ ਪੀੜਾਂ ਪਈਆਂ, ਇਹਨਾਂ ਨੇ ਕੇਸ ਕਰਿਆ। ਮੈਂ ਪੰਥ ਦੇ ਆਗੂਆਂ ਕੋਲੇ ਬਹੁਤ ਦੂਰ ਦੂਰ ਤੱਕ ਗਿਆ, ਪਰ ਕਿਸੇ ਨੇ ਬਾਂਹ ਨਹੀਂ ਫੜੀ। ਅਤੇ ਮੈਂ ਨਾਂ ਨਾ ਲਵਾਂ ਕਿਉਂਕਿ ਆਪਣੇ ਸੰਤ ਮਹਾਂਪੁਰਸ਼ ਜਿਹੜੇ ਆਪਣੇ ਆਪ ਨੂੰ ਵੱਡੇ ਸਿੱਖ ਕੌਮ ਦੇ ਪਹਿਰੇਦਾਰ ਅਖਵਾਉਂਦੇ ਆ, ਸਾਰੇ ਭੱਜ ਗਏ। ਅਤੇ ਸਾਡੇ ਹੀ ਜੇ ਕਿਸੇ ਨੇ ਬਾਂਹ ਫੜੀ ਤਾਂ ਗਰੀਬਾਂ ਦੇ ਮਸੀਹਾ ਕਹੀਏ ਆਪਾਂ, ਕਿਉਂਕਿ ਇਹ ਜ਼ਰੂਰ ਨਹੀਂ ਵੀ ਸਿੱਖ ਕੌਮ ਦੇ ਇਕੱਲੇ ਜੋ ਦੁਖੀ ਨੇ ਉਹੀ ਇਸ ਕੋਠੀ 'ਚ ਆਉਂਦੇ ਆ ਜਾਂ ਖਾਲਸਾ ਜੀ ਕੋਲੇ ਆਉਂਦੇ ਆ। ਚਾਹੇ ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ ਹੈ, ਚਾਹੇ ਪੰਜਾਬ ਤੋਂ ਰਹਿ ਰਿਹਾ, ਚਾਹੇ ਕੋਈ ਬਾਹਰਲੀਆਂ ਸਟੇਟਾਂ ਤੋਂ ਆ ਕੇ ਪੰਜਾਬ ਵਿੱਚ ਰਹਿ ਰਿਹਾ, ਜੋ ਵੀ ਇਸ ਕੋਠੀ 'ਚ ਆਏ ਨੇ ਕਦੇ ਉਹਨਾਂ ਨੂੰ ਖਾਲੀ ਨਹੀਂ ਮੋੜਿਆ ਗਿਆ। ਮੈਂ ਦੇਖਿਆ ਜੇ ਦੋ ਹਜ਼ਾਰ ਦਸ ਤੋਂ ਲੈ ਕੇ ਪੱਚੀ ਚੱਲ ਗਿਆ ਜੀ, ਪੰਦਰਾਂ ਸਾਲ ਹੋ ਗਏ ਤਕਰੀਬਨ, ਨਹੀਂ ਤਾਂ ਮੈਨੂੰ ਵਕੀਲਾਂ ਨੇ ਚੁੰਡ ਕੇ ਖਾ ਲੈਣਾ ਸੀ। ਅਤੇ ਰਾਜਦੇਵ ਸਿੰਘ ਖਾਲਸਾ ਜੀ ਇੱਕੋ ਇੱਕ ਉਹ ਇਨਸਾਨ ਨੇ, ਮਹਾਂਪੁਰਸ਼ ਕਹਿ ਲਈਏ, ਜੋ ਹਰੇਕ ਗਰੀਬਾਂ ਦੀ ਖਾਤਰ ਲੜਦੇ ਆ, ਮਜ਼ਲੂਮਾਂ ਦੀ ਖਾਤਰ ਲੜਦੇ ਆ, ਪਰ ਸਿੱਖ ਕੌਮ ਦੀ ਖਾਤਰ ਉਹ ਕਿਹੜਾ ਟਾਈਮ ਹੈ, ਉਹ ਕਿਹੜੀ ਘੜੀ ਹੈ ਜਾਂ ਉਹ ਕਿਹੜਾ ਦਿਨ ਹੈ ਜਿੱਥੇ ਖਾਲਸਾ ਜੀ ਨੇ ਸਟੈਂਡ ਨਹੀਂ ਲਿਆ। ਅਸੀਂ ਖਾਲਸਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਮੁੱਚੇ ਸਾਡੇ ਭਾਈਚਾਰੇ ਦੇ ਹੋਰ ਪਤਵੰਤੇ ਸੱਜਣ ਜਿੰਨੇ ਸਾਡੇ ਬਰਨਾਲਾ ਸ਼ਹਿਰ ਦੇ ਨੇ, ਮੇਨ ਮੇਨ ਹਸਤੀਆਂ, ਉਹ ਖਾਲਸਾ ਜੀ ਨੂੰ ਸਨਮਾਨ ਕਰਨ ਲਈ ਆਈਆਂ।
ਸੋ ਦੋ ਹਜ਼ਾਰ ਦਸ ਤੋਂ ਜੇ ਆਪਾਂ ਪੱਚੀ ਤੱਕ ਦੀ ਗੱਲ ਕਰੀਏ, ਤਕਰੀਬਨ ਪੰਦਰਾਂ ਸਾਲ ਦਾ ਅਰਸਾ ਜਿਹੜਾ ਹੈਗਾ ਗਾ, ਬੜਾ ਲੰਮਾ ਸਮਾਂ ਤੁਹਾਡੇ ਚੱਲਿਆ। ਇਹਦੇ ਵਿਚਕਾਰ ਦੀ ਜੇ ਗੱਲ ਕਰੀਏ, ਡੇਰਾ ਅ, ਪ੍ਰੇਮੀਆਂ ਵੱਲੋਂ ਜਿਹੜਾ ਮਤਲਬ ਤੁਹਾਡੇ ਤੇ ਪਰਚਾ ਕਰਾਇਆ ਗਿਆ ਸੀ ਦੋ ਹਜ਼ਾਰ ਦਸ ਦੇ ਵਿੱਚ, ਦਸ ਤੋਂ ਲੈ ਕੇ ਪੰਦਰਾਂ ਸਾਲ ਹੋ ਗਏ ਹਨਾ, ਪੰਦਰਾਂ ਸਾਲ ਦੇ ਵਿਚਕਾਰ ਜਿਹੜਾ ਸੰਘਰਸ਼ ਹੈ ਜਿਹੜਾ ਕਿੱਦਾਂ ਦਾ ਰਿਹਾ ਜਾਂ ਇਸ ਦੇ ਵਿੱਚ ਸਹਿਯੋਗ ਜਿਵੇਂ ਆਮ ਕਹਿੰਦੇ ਆ ਪੰਥ ਦੀ ਕੋਈ ਅਹ, ਮਤਲਬ ਕਿ ਨਹੀਂ ਕੋਈ ਬਾਂਹ ਫੜਦਾ ਜਾਂ ਨਾ, ਸਾਰੇ ਕਹਿੰਦੇ ਵੀ ਅਸੀਂ ਸਿੱਖ ਪੰਥ ਦੀ ਮਦਦ ਕਰਦੇ ਹਾਂ ਜਾਂ ਉਹਨਾਂ ਦੀ, ਤੁਹਾਡੇ ਨਾਲ ਤੁਸੀਂ ਕਿ- ਕਿੱਦਾਂ ਦਾ ਰਿਹਾ ਤੁਹਾਡਾ ਇਹ ਸਫ਼ਰ ਪੰਦਰਾਂ ਸਾਲ ਦਾ? ਅਹ, ਮੇਰੇ ਕਹਿਣ ਦਾ ਮਤਲਬ ਕਿ ਜਿਵੇਂ ਪੰਥਕ ਆਗੂ ਨੇ ਜਾਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਕਿੱਦਾਂ ਦਾ ਕੀ ਸਹਿਯੋਗ ਰਿਹਾ?
ਜਿਹੜੇ ਪੰਥਕ ਆਗੂ ਆਪਾਂ ਕਹਿ ਦਿੰਦੇ ਹਾਂ ਵੀ ਪੰਥਕ ਆਗੂ ਨੇ, ਫਿਰ ਇਹ ਇੱਕ ਕੁਰਸੀ ਦੇ ਮਗਰ ਭੱਜੇ ਹੋਏ ਨੇ ਜਾਂ ਬਾਹਰੋਂ ਫੰਡ ਇਕੱਠਾ ਕਰਨ ਲਈ। ਇੱਕੋ ਇੱਕ ਮੈਂ ਦੇਖਿਆ ਵੀ ਜਿੰਨਾ ਮੈਂ ਦੋ ਹਜ਼ਾਰ ਦਸ ਤੋਂ ਜਦੋਂ ਫਿਲਮ ਨਹੀਂ ਕਰੀ ਸੀ, ਮੈਂ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਰਵਿਸ ਕਰ ਰਿਹਾ ਸੀ, ਡਿਊਟੀ ਕਰ ਰਿਹਾ ਸੀ ਮੈਂ। ਜਦੋਂ ਇਹਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਲਾ ਰੂਪ ਰਚਨਾ ਚਾਹਿਆ, ਸੁਆਂਗ ਰਚਨਾ ਚਾਹਿਆ, ਬੜਾ ਮਨ ਨੂੰ ਦੁੱਖ ਹੋਇਆ। ਫਿਰ ਮੈਂ ਇਹ ਫਿਲਮ ਲਿਖੀ। ਫਿਲਮ ਲਿਖਣ ਤੋਂ ਬਾਅਦ ਮੈਂ ਰਣਜੀਤ ਸਿੰਘ ਢੱਡਰੀਆਂ ਵਾਲੇ ਕੋਲੇ ਵੀ ਗਿਆ, ਲੰਮੀ ਹੋ ਜਾਣੀ ਹੈ ਗੱਲ, ਉਹਨਾਂ ਨੇ ਵੀ ਇਹ ਪੈਰ ਨਹੀਂ ਲਾਏ। ਫਿਰ ਬਲਜੀਤ ਸਿੰਘ ਦਾਦੂਵਾਲ ਉਹਨਾਂ ਕੋਲੇ ਗਿਆ, ਉਹਨਾਂ ਨੇ ਬੜੀ ਮੈਨੂੰ ਹੱਲਾਸ਼ੇਰੀ ਦਿੱਤੀ ਵੀ ਗੁਰਸੇਵਕ ਸਿੰਘ ਕਰੋ ਕੰਮ, ਬਹੁਤ ਵਧੀਆ ਗੱਲ ਹੈ। ਪਰ ਐਂਡ 'ਤੇ ਆ ਕੇ ਉਹਨਾਂ ਨੇ ਵੀ ਮੈਨੂੰ ਵਰਤਿਆ। ਜਿਹੜਾ ਤੁਸੀਂ ਹੁਣ ਪ੍ਰਸ਼ਨ ਕਰ ਰਹੇ ਸੀ ਵੀ ਸਿੱਖ ਜਥੇਬੰਦੀਆਂ, ਮੈਂ ਕਹਿੰਦਾ ਜੀ ਜੇ ਕੋਈ ਮੇਰੀ ਜਗ੍ਹਾ ਜਾਂ ਤਾਂ ਜ਼ਿਮੀਂਦਾਰਾਂ ਦਾ ਬੇਟਾ ਹੁੰਦਾ ਜਾਂ ਕੋਈ ਤਕੜੇ ਘਰਾਣੇ ਦਾ ਬੇਟਾ ਹੁੰਦਾ ਤਾਂ ਅੱਜ ਨੂੰ ਉਹਨੂੰ ਸਟਾਰ ਬਣਾ ਦਿੱਤਾ ਜਾਣਾ ਸੀ। ਪਰ ਉਸ ਸਮੇਂ ਜਿਹੜੇ ਹਾਲਾਤ ਸੀ, ਵੱਡੇ ਵੱਡੇ ਮੰਤਰੀ ਵੀ ਡਰਦੇ ਸੀ, ਪ੍ਰਧਾਨ ਮੰਤਰੀ ਵੀ ਮੋਦੀ ਵਰਗੇ ਜਿੰਨੇ ਸੀ ਹੋਰ ਸੀ, ਇਹ ਸਾਰੇ ਸਰਸੇ ਵਾਲੇ ਦੇ ਪੈਰਾਂ 'ਚ ਬਹਿੰਦੇ ਸੀ। ਜਦੋਂ ਅਸੀਂ ਇਹ ਕੰਮ ਕਰਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡਾ ਸਨਮਾਨ ਤੇ ਕੀ ਕਰਾਉਣਾ ਸੀ, ਤਖਤਾਂ 'ਤੇ ਲਿਜਾ ਕੇ ਸਾਨੂੰ ਨੌਕਰੀ 'ਚੋਂ ਕੱਢ ਦਿੱਤਾ। ਬੜਾ ਮਨ ਦੁਖਿਆ। ਮੈਂ ਬੜੇ ਜਥੇਬੰਦੀਆਂ ਕੋਲੇ ਗਿਆ, ਪਤਾ ਨਹੀਂ ਇਹਨਾਂ ਨੂੰ ਕੀ ਹੁੰਦਾ ਹੈ। ਜੇ ਤਾਂ ਕੋਈ ਖੜਨ ਵਾਲਾ ਹੋਵੇ ਖਾਲਸਾ ਜੀ ਵਰਗਾ, ਉਹ ਤਾਂ ਆ ਕੇ ਥਾਪੜਾ ਦਿੰਦਾ ਵੀ ਹਾਂ ਯੋਧੇ ਤੁਸੀਂ ਬਹੁਤ ਵਧੀਆ ਕੰਮ ਕਰਿਆ। ਮੈਂ ਕਹਿੰਦਾ ਸਾਡੇ ਹੁਣ ਬਰਨਾਲੇ ਸ਼ਹਿਰ 'ਚ ਵੀ ਐਮ ਪੀ ਇਲੈਕਸ਼ਨ ਵੀ ਹੋਏ, ਜਥੇਬੰਦੀਆਂ ਦੇ ਵੱਡੇ ਵੱਡੇ ਲੀਡਰ, ਮਹਾਨ ਲੀਡਰਾਂ ਨੇ ਇਲੈਕਸ਼ਨ ਲੜੇ, ਪਰ ਸਾਡੇ ਨਾਲ ਦੋ ਹਜ਼ਾਰ ਦਸ ਤੋਂ ਲੈ ਕੇ ਅੱਜ ਤੱਕ ਕੋਈ ਨਹੀਂ ਖੜਿਆ। ਅਸੀਂ ਬੜੇ ਨੁਕਸਾਨ ਕਰਾਏ, ਸਾਨੂੰ ਬੜੇ ਘਾਟੇ ਝੱਲਣੇ ਪਏ, ਸਾਡਾ ਸਾਰਾ ਕੈਰੀਅਰ ਖਤਮ ਹੋ ਗਿਆ। ਹੁਣ ਸਾਡਾ ਢਾਡੀ ਜਥਾ ਸੀ ਜਿਹੜਾ, ਉਹ ਅਸੀਂ ਪਿੰਡਾਂ ਵਿੱਚ ਜਾਣਾ, ਕਈ ਬੰਦਿਆਂ ਨੇ ਐ ਪ੍ਰੋਗਰਾਮ ਨਾ ਕਰਾਉਣੇ ਵੀ ਸਰਸੇ ਵਾਲੇ ਆ ਕੇ ਲੜਨਾ ਪੈਣ, ਕਲੇਸ਼ ਨਾ ਹੋ ਜੇ, ਕੰਮ ਜਮਾਂ ਸਾਡੇ ਠੱਪ ਹੋ ਗਏ। ਬੜੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਦਾ ਟਾਈਮ ਪਾਸ ਕਰਿਆ, ਪਰ ਜੇ ਖਾਲਸਾ ਜੀ ਨਾ ਹੁੰਦੇ ਪਤਾ ਨਹੀਂ ਸਾਡੇ ਘਰ ਵਿਕ ਜਾਂਦੇ। ਇਸ ਲਈ ਅਸੀਂ ਅੱਜ ਇਹ ਮਹਾਂਪੁਰਸ਼ਾਂ ਦਾ, ਮੈਂ ਤਾਂ ਮਹਾਂਪੁਰਸ਼ ਹੀ ਕਹੂੰਗਾ, ਕਿਉਂਕਿ ਜਿਹੜੇ ਗਰੀਬਾਂ ਦੀ ਖਾਤਰ, ਮਜ਼ਲੂਮਾਂ ਦੀ ਖਾਤਰ ਹਮੇਸ਼ਾ ਲੜਦੇ ਆਏ ਆ ਅਤੇ ਲੜਦੇ ਰਹੇ ਨੇ।
ਸੋ ਅਹ, ਕੀ ਹੁਣ ਤੁਸੀਂ ਇਹ ਫਿਲਮ ਨੂੰ ਰਿਲੀਜ਼ ਕਰੋਗੇ, ਆਪਣੇ ਚੈਨਲ ਤੇ ਚਲਾਓਗੇ?
ਇਹ ਇਹ ਫਿਲਮ ਆਪਾਂ ਜਿਹੜਾ ਆਪਣਾ ਮਕਸਦ ਸੀ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੇ ਆਪਣਾ ਜ਼ੋਰ ਲਾਉਣਾ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਹਾਂ, ਅਸੀਂ ਆਪਾਂ ਆਪਣਾ ਕੰਮ ਕਰਨਾ ਜੋ ਮਹਾਰਾਜ ਨੇ ਸਾਨੂੰ ਰਾਹ ਦਿਖਾਇਆ। ਹੁਣ ਜਿਹੜੀ ਇਹ ਫਿਲਮ ਹੈ, ਇਹਨੂੰ ਸੋਸ਼ਲ ਮੀਡੀਆ ਰਾਹੀਂ ਅਸੀਂ ਘਰ ਘਰ ਪਹੁੰਚਾਉਣਾ ਚਾਹੁੰਦੇ ਹਾਂ। ਜਿਹੜਾ ਸਾਡਾ ਸੰਦੇਸ਼ ਸੀ, ਜਿਹੜਾ ਸਾਡਾ ਮਕਸਦ ਹੈ ਵੀ ਇਹ ਡੇਰੇਵਾਦ ਤੋਂ ਬਚੋ ਬਚੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗੋ। ਜੇ ਹਿੰਦੂ ਹੈ ਤਾਂ ਉਹ ਆਪਣੇ ਰਾਮ ਰਹੀਮ ਨੂੰ, ਰਾਮ ਜੀ ਨੂੰ ਮੰਨਣ, ਭੋਲੇ ਸ਼ੰਕਰ ਨੂੰ ਮੰਨਣ। ਜੇ ਮੁਸਲਮਾਨ ਨੇ ਉਹ ਆਪਣੇ ਜੋ ਧਰਮ ਹੈ ਉਹਦੇ ਮੁਤਾਬਕ ਚੱਲਣ, ਜੇ ਈਸਾਈ ਆ ਉਹ ਆਪਣੇ ਮੁਤਾਬਕ ਚੱਲਣ, ਪਰ ਇਹ ਡੇਰੇਵਾਦ ਤੋਂ ਬਚੋ, ਆਪਣੇ ਧਰਮਾਂ ਵਿੱਚ ਪੱਕੇ ਰਹੋ। ਅਸੀਂ ਇਸ ਲਈ ਇਹ ਫਿਲਮ ਘਰ ਘਰ ਪਹੁੰਚਾਉਣਾ ਚਾਹੁੰਦੇ ਹਾਂ।